ਜੇਕਰ ਇਹਨਾਂ ਨੂੰ ਪੁੱਛੋ, ਇਹ ਨਾ ਕਹੋ ਕਿ ਮੈਂ ਸਿੱਖ ਹੋਣ ਦੇ ਨਾਤੇ ਗੱਲ ਕਰਦਾ ਕਿ ਹਰੀ ਸਿੰਘ ਨਲੂਆ ਕੌਣ ਸੀਗਾ, ਉਹਦੀ ਕੁਰਬਾਨੀ ਕੀ ਸੀਗੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀਗਾ, ਜਾਂ ਉਹਨਾਂ ਨੇ ਕਿਵੇਂ ਅੰਗਰੇਜ਼ ਜਿਹੜੇ ਆ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਬਿਲਕੁਲ ਹੀ ਰੋਲ ਕੇ ਰੱਖਤਾ ਸੀਗਾ। ਕੱਲ੍ਹ ਹੀ ਮੈਂ ਜੰਗਨਾਮਾ ਜਿਹੜਾ ਸੀਗਾ ਉਹਦੀ ਗੱਲ ਕੀਤੀ ਸੀ ਥੋੜ੍ਹੀ ਜਿਹੀ 10ਵੀਂ ਜਮਾਤ ਦੇ ਵਿੱਚ, ਤੇ ਉਹਦੇ 'ਚ ਇੱਕ ਲੜਾਈ ਸੀਗੀ ਫਿਰੋਜ਼ਸ਼ਹਿਰ ਦੀ, ਜਿਹਦੇ ਵਿੱਚ ਇੰਗਲੈਂਡ ਜਿਹੜਾ ਨਾ ਉਹ ਕਹਿੰਦੇ ਕਿ ਰੰਡਾ ਹੋ ਗਿਆ। ਰੰਡੇ ਹੋਣ ਤੋਂ ਭਾਵ ਆ ਕਿ ਇੰਨੇ ਅੰਗਰੇਜ਼ ਮਾਰੇ ਗਏ ਸੀਗੇ ਕਿ ਜਿੰਨੀਆਂ ਵੀ ਉਹਨਾਂ ਨੇ ਹੁਣ ਤੱਕ ਲੜਾਈਆਂ ਲੜੀਆਂ ਸੀ ਸਾਰੇ ਸੰਸਾਰ ਦੇ ਵਿੱਚ ਇੰਨਾ ਨੁਕਸਾਨ ਉਹਨਾਂ ਦਾ ਕਦੀ ਨਹੀਂ ਸੀ ਹੋਇਆ। ਇਹੋ ਜਿਹੇ ਪਾਤਰ ਜਿਹੜੇ ਆ ਉਹ ਸਾਡੇ ਕੋਲ ਭੁੱਲ ਗਏ ਆ। ਸਾਡੇ ਆਪਾਂ ਜੇ ਨਵਾਬ ਕਪੂਰ ਸਿੰਘ ਦੀ ਮੈਂ ਗੱਲ ਕੀਤੀ ਸੀਗੀ ਕਿ ਹੁਣ ਸਰਦਾਰੀਆਂ ਵੇਖ ਲਓ, ਠੀਕ ਆ, ਤੇ ਉਦੋਂ ਜਦੋਂ ਨਵਾਬੀ ਮਿਲੀ ਆ, ਨਵਾਬੀ ਸਿੱਖਾਂ ਦੇ ਨਾਲ ਸਮਝੌਤਾ ਕੀਤਾ ਗਿਆ ਤੇ ਉਹਨਾਂ ਨੂੰ ਕਹਿੰਦੇ ਕਿ ਨਵਾਬ ਕਿਹਨੂੰ ਬਣਾਉਣਾ? ਉਹ ਕਹਿੰਦੇ ਵੀ ਪਹਿਲਾਂ ਤਾਂ ਸਾਨੂੰ ਚਾਹੀਦੀ ਨਹੀਂ, ਤੇ ਜੇ ਨਵਾਬੀ ਦੇਣੀ ਆ, ਉਹ ਬੰਦਾ ਸਾਡੇ ਘੋੜਿਆਂ ਦੇ ਅਸਤਬਲ ਦੇ ਵਿੱਚ ਉਹਨਾਂ ਦੀ ਲਿੱਦ ਚੁੱਕ ਰਿਹਾ, ਉਹਨੂੰ ਨਵਾਬ ਬਣਾਉਣਾ ਸੀ। ਇਹਦਾ ਮਤਲਬ ਇਹ ਨਹੀਂ ਸੀਗਾ ਕਿ ਉਹਨਾਂ ਦੇ ਕੋਲ ਕੋਈ ਯੋਗ ਬੰਦਾ ਨਹੀਂ ਸੀਗਾ, ਇਹਦਾ ਮਤਲਬ ਇਹ ਸੀ ਵੀ ਅਸੀਂ ਤੁਹਾਡੀਆਂ ਨਵਾਬੀਆਂ ਜਿਹੜੀਆਂ ਉਹਨਾਂ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਹਾਂ। ਸਾਡੇ ਹੁਣ ਅਣਖ ਜਿਹੜੀ ਮਰ ਗਈ ਆ, ਲੁਟੇਰਾਵਾਦ ਹਰ ਪਾਸੇ ਪੈਦਾ ਹੋ ਰਿਹਾ। ਜੇਕਰ ਅਸੀਂ ਕਹੀਏ ਕਿ ਸਾਡੇ ਲੀਡਰ ਵੀ ਜਿਹੜੇ, ਤੇ ਉਹਦੇ ਪੌਣੇ ਦੇ ਵਿੱਚੋਂ ਦੋ ਸੁੱਕੀਆਂ ਰੋਟੀਆਂ ਤੇ ਅੰਬ ਦਾ ਅਚਾਰ ਨਿਕਲਦਾ। ਤੇ ਹੁਣ ਤੁਸੀਂ ਵੇਖ ਲਓ ਕਿ ਜੇਕਰ ਅੱਜ ਕੋਈ ਪਿੰਡ ਦਾ ਪੰਚ ਸਰਪੰਚ ਵੀ ਬਣ ਜਾਂਦਾ, ਇਹ ਦੱਸਣਾ ਨਹੀਂ ਹੁੰਦਾ ਕਿ ਕੋਈ ਰਾਜਾ ਆਇਆ ਸੀਗਾ, ਆਇਆ ਹੀ ਚਲਾ ਗਿਆ, ਪਰ ਇਹ ਸੀਗਾ ਕਿ ਸਾਡਾ ਇਤਿਹਾਸ ਕੀ ਆ, ਅਸੀਂ ਕਿੱਥੋਂ ਉੱਠੇ ਆ। ਇਹ ਸਾਡੇ ਬੱਚੇ ਬਿਲਕੁਲ ਹੀ ਵਿਸਰ ਗਏ ਜੇ, ਇਹਨਾਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ ਜੇ ਹੈਗੀ। ਕੋਸ਼ਿਸ਼ ਕਰਿਆ ਕਰੋ ਇਹਨਾਂ ਨੂੰ ਕਲਾਸ ਦੇ ਵਿੱਚ ਆਪਣੇ ਸਬਜੈਕਟ ਦੇ ਨਾਲ ਤੇ ਆਪਣੇ ਪੁਰਾਣੇ ਪਾਤਰਾਂ ਦੇ ਨਾਲ ਜੋੜਨ ਦੀ, ਕਿਉਂਕਿ ਹਿੱਸਾ ਵਾ ਪੰਜਾਬ ਦਾ, ਤੇ ਪੰਜਾਬ ਦੀ ਵੰਡ ਦੇ ਪਿੱਛੇ ਕਾਰਨ ਵੀ ਜੇਕਰ ਅਸੀਂ ਡੈਪਥ ਦੇ ਵਿੱਚ ਜਾਂਦੇ ਆ ਨਾ, ਤੇ ਇਹੋ ਹੀ ਸੀਗਾ ਕਿ ਖਿੱਤਾ ਬੜਾ ਖੁਸ਼ਹਾਲ ਹੈ, ਇਹਨਾਂ ਨੇ ਸਾਨੂੰ ਰਾਜ ਨਹੀਂ ਕਰਨ ਦੇਣਾ। ਜੇਕਰ ਦੋਵੇਂ ਪੰਜਾਬ ਇਕੱਠੇ ਰਹਿ ਜਾਂਦੇ ਆ, ਇਹਨਾਂ ਨੇ ਸਾਨੂੰ ਜਿਹੜਾ ਵਾ ਉਹ ਨਹੀਂ ਰਹਿਣ ਦੇਣਾ। ਜੇਕਰ ਤੁਸੀਂ ਬਾਕੀ ਤੁਸੀਂ ਇਹਦਾ ਤੇ ਇੱਕੋ ਹੀ ਵੇਖ ਲਓ ਕਿ ਜਿੰਨੇ ਵੀ ਹਮਲਾਵਰ ਆਏ ਆ, ਜਿਹੜਾ ਪੰਜਾਬ ਪਾਰ ਕਰ ਗਿਆ, ਦਿੱਲੀ ਉਸੇ ਵੇਲੇ ਹੀ ਖਤਮ ਹੋ ਗਈ ਆ। ਤੇ ਜਿਹੜਾ ਪੰਜਾਬ ਦੇ ਵਿੱਚ ਅੜ ਗਿਆ ਵਾ, ਸਿਕੰਦਰ ਤੋਂ ਲੈ ਕੇ ਮੁਹੰਮਦ ਬਿਨ ਕਾਸਮ ਤੋਂ ਲੈ ਕੇ ਅੱਗੇ ਤੱਕ ਚੱਲਦੇ ਆ, ਉਹਨੂੰ ਇੱਥੇ ਜਿਹਨੂੰ ਟੱਕਰ ਮਿਲ ਗਈ ਆ ਉਹ ਮੁੜ ਗਿਆ। ਤੇ ਜੇ ਅੰਗਰੇਜ਼ ਆਏ ਆ ਤੇ ਅੰਗਰੇਜ਼ਾਂ ਨੇ ਵੀ ਸਭ ਤੋਂ ਲਾਸਟ ਵਿੱਚ ਰਾਜ ਕੀਤਾ ਸੀਗਾ, ਪਰ ਉਹ ਵੀ ਪਛਤਾਏ ਸੀਗੇ। ਜੇਕਰ ਅਸੀਂ ਇਤਿਹਾਸ ਨੂੰ ਪੜ੍ਹਦੇ ਆ ਨਾ ਕਿ ਇੱਕ ਬਫਰ ਸਟੇਟ ਸੀਗੀ ਅਫਗਾਨਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਅਸੀਂ ਐਵੇਂ ਪੰਗਾ ਲੈ ਲਿਆ।
ਕਿ 1849 ਤੋਂ ਬਾਅਦ ਵਿੱਚ ਹੀ ਜਿਹੜਾ ਤੁਹਾਨੂੰ ਪਤਾ ਵਾ ਕਿ ਸਾਰਾ ਵਿਰੋਧ ਜਿਹੜਾ ਸ਼ੁਰੂ ਹੋ ਗਿਆ ਸੀ ਉਹਨਾਂ ਦਾ। ਜਿੰਨੀਆਂ ਕੁਰਬਾਨੀਆਂ ਸੀ ਉਹ ਪੰਜਾਬੀਆਂ ਨੇ ਦਿੱਤੀਆਂ। ਸਾਡਾ ਬੜਾ ਅਮੀਰ ਵਿਰਸਾ ਵਾ, ਪਰ ਸਾਡੇ ਬੱਚੇ ਜਿਹੜੇ ਆ ਕੋਈ ਗਰੀਬੀ ਕਰਕੇ ਜਾਂ ਕੁਛ ਕਰਕੇ ਜਾਂ ਉਹਨਾਂ ਨੂੰ ਕੁਛ ਕੁ ਵਰਗਲਾ ਕੇ ਜਿਹੜਾ ਵਾ ਉਹਨਾਂ ਦੇ ਨਾਲੋਂ ਤੋੜਿਆ ਜਾ ਰਿਹਾ। ਮੈਂ ਤੇ ਇਹਨਾਂ ਨੂੰ ਇਹੋ ਕਹਿੰਦਾ ਹੁੰਦਾ, ਬੱਚੇ ਤੁਸੀਂ ਭਾਵੇਂ ਮੈਂ ਸਿੱਖ ਆ ਜਾਂ ਹਿੰਦੂ ਆ ਜਾਂ ਮੁਸਲਮ ਤੇ ਸਾਡੇ ਨਹੀਂ ਹੈਗੇ ਜਾਂ ਈਸਾਈ ਆ, ਪਰ ਇਹ ਨਾ ਸਮਝੋ ਕਿ ਅਸੀਂ ਈਸਾਈ ਆ ਜਾਂ ਦੂਜੇ ਆ। ਤੁਹਾਡੇ ਵੱਡੇ ਵਡੇਰੇ ਵੀ ਲੜੇ ਆ। ਜੇਕਰ ਉਸ ਸਮੇਂ ਦੀ ਅਸੀਂ ਗੱਲ ਕਰਦੇ ਆ ਤੇ ਉਦੋਂ ਇਹ ਜਿਹੜਾ ਧਰਮ ਆ ਇੱਥੇ ਨਹੀਂ ਸੀਗਾ ਹੈਗਾ, ਤੁਸੀਂ ਵੀ ਲੜੇ ਜੇ। ਇਹ ਤੇ ਬਾਅਦ ਵਿੱਚ ਜਿਹੜੇ ਸਾਡੇ ਤਬਦੀਲੀਆਂ ਆਈਆਂ ਜਾਂ ਅਸੀਂ ਬਦਲੇ ਆ ਤੇ ਤੁਹਾਡਾ ਵੀ ਯੋਗਦਾਨ ਆ। ਪਰ ਇੱਕ ਬੜੀ ਇਹ ਥੋੜ੍ਹੀ ਜਿਹੀ ਗੱਲ ਮੈਨੂੰ, ਇਹ ਕਲਚਰ ਜ਼ਿਆਦਾ ਪ੍ਰਮੋਟ ਹੋਏ ਆ ਉਦੋਂ ਜੇ ਤੁਰੇ ਗਏ, ਕੋਈ ਫਸਟ ਆਏ ਆ ਉਹਨਾਂ ਦਾ ਦੱਸੋ ਤੇ ਮੈਡਮ ਹੁਣਾਂ ਨੂੰ ਕਹਿ ਦਿਓ ਆ ਜਾਣ।
ਠੀਕ ਹੈ ਜੀ।
ਬਾਕੀ ਟੀਚਰ।